ਚੜਨਾ ਪੋ ਬਚਣਗੇ ਉਹ ਜਿਹੜੇ ਸੌਣਗੇ ਦੋ।
ਓਏ, ਉਹ ਮੈਂ ਸਮਝ ਗਿਆ, ਤੈਂ ਕਿਤੇ ਵਿਆਹ ਤਾਂ ਨਹੀਂ ਕਰਾਉਣਾ ਓਏ?
ਕਿਆ? ਹੋਰ ਅਸੀਂ ਇਹਦੇ ਛੜਿਆ ਨਾ ਮਰ ਜਾਣਾ।
ਓਏ, ਤੇਰਾ ਵਿਆਹ ਪੱਕਾ?
ਸੱਚਮੁੱਚ ਮੇਰਾ ਵਿਆਹ।
ਸੱਚਮੁੱਚ ਤੇਰਾ ਵਿਆਹ ਆ?
ਉਹ ਤੇਰੀ ਮਾਂ ਨੂੰ।
ਓਏ, ਗਾਲਾਂ ਕੱਢਣ ਲੱਗ ਪਿਆ ਓਏ।
ਲੈ ਗਾਲ ਥੋੜੇ ਨਹੀਂ ਕੱਢੀ, ਵਧਾਈਆਂ ਦਿਨਾ ਤੇਰੀ ਮਾਂ ਨੂੰ।
ਹਾਂ, ਕਿੱਦਾਂ?
ਮੈਂ ਕਿਹਾ ਧੰਨ ਵਿਚੋਲਿਆ ਤੇਰੇ, ਧੰਨ ਤੇਰੀ ਮਾਂ ਪੇ ਦੇ ਜਿਹਨੇ ਦੋ ਸਿਰੇ ਪੇੜੇ। ਕਾਕਾ ਗਾਲ ਵਾਲੀ ਗੱਲੇ ਕੋਈ ਨਹੀਂ ਇਹਦੇ ਵਿੱਚ।
ਮੈਂ ਕਿ ਆਪਣੀ ਗਾਲਾਂ ਕੱਢਣ ਲੱਗ ਪਿਆ।
ਨਾ ਨਾ ਗਾਲ ਨਹੀਂ ਕੱਢੀ।
ਉਹ ਤੇਰਾ ਵਿਆਹ ਕਰਾਂ ਦਾ ਪੱਕਾ ਮੈਂ।
ਸੱਚੀ?
ਆਹ ਦੇਖ ਲੈ, ਤੇਰੀ ਸੱਸ ਨੇ ਆ ਤੇਰੇ ਲਈ ਸ਼ਗਨ ਭੇਜਿਆ ਇੱਕ।
ਕਿਆ? ਚੱਕ ਲਿਆ, ਚੱਕ ਲਿਆ।
ਆ ਤੇਰੀ ਸੱਸ ਨੇ ਤੇਰੇ ਲਈ ਭੇਜਿਆ ਸ਼ਗਨ।
ਕਿਹੜਾ?
ਆਹ ਰੇ ਸ਼ਵਾਰਾ।
ਉਹ ਬੱਲੇ ਓਏ ਹਾਏ,
ਆ ਦੇਖ ਲੈ, ਚੈੱਕ ਕਰ ਲਾ, ਪੱਕਿਆ ਪਿਆ ਇਹ ਨਾਲੇ।
ਆ ਜਿਹੜਾ ਸ਼ੁਆਰਾ ਪ੍ਰਧਾਨ ਜੀ, ਆ ਸ਼ੁਆਰੇ ਦੇਖ ਲਓ, ਜਿਨ੍ਹਾਂ ਦੇ ਤਾਂ ਹੋ ਗਏ ਉਹ ਤਾਂ ਰਹਿ ਗਏ ਖਰੇ, ਗਾਹਾਂ ਮਾਲ ਵੀ ਚਾਈਨਾ ਦਾ ਹੀ ਆਣ ਲੱਗ ਪਿਆ।
ਹਾਂ, ਅੱਛਾ,
ਆ ਕਾਕਾ ਜਿਹੜਾ ਸ਼ੁਆਰਾ, ਚੱਲ ਇਹਨੂੰ ਔਖਾ ਸੌਖਾ ਮੈਂ ਖਾ ਤਾਂ ਲਊ, ਫੇ ਤੇਰੇ ਨੂੰ ਕੱਢੂ ਕਿਸ ਤਰ੍ਹਾਂ ਓਏ?
ਆਹੋ ਆਹੋ। ਓਏ, ਉਹ ਇਹਨੇ ਅੰਦਰ ਜਾ ਕੇ ਖੁਰ ਜਾਣਾ ਤੇਰੇ।
ਆ ਮਾਮਾ ਜਿਹੜਾ ਐਡਾ ਬੜਾ ਅੰਦਰ ਜਾ ਕੇ ਨਹੀਂ ਖੋਲਣਾ, ਸਿੱਧਾ ਚੰਡੀਗੜ੍ਹ ਪੀਜੀਆਈ ਪਜਾਣਾ।
ਓਏ, ਇਹ ਤਾਂ ਖਾਣੇ ਪੈਣਾ ਹੁਣ।
ਐਦਾਂ ਕਰਦਾ ਆ ਕਾਕਾ, ਇਹਦਾ ਛਿੱਲੜ ਛਿੱਲੜ ਮੈਂ ਖਾਨਾ, ਗੁੱਠੀ ਖਾ ਲਈ ਤੂੰ, ਕੁੜੀ ਲੈਣੀ ਮੈਂ ਤਾਂ ਬੁੜੀ ਲੈਣੀ ਤੂੰ, ਤੇਰੀ ਰੋਟੀ ਵੀ ਨਾਲੇ ਪੱਕਦੀ ਹੋ ਜਾ।
ਕਿੱਦਾਂ ਕਰਨਾ ਫੇਰ? ਓਏ, ਉਹ ਕਾਹਦੇ ਓਏ? ਓਏ, ਉਹ ਇੱਕ ਤੇਰੀ ਸੱਸ ਨੇ ਸ਼ਗਨ ਹੋਰ ਭੇਜਿਆ ਤੇਰੇ ਲਈ।
ਕਿਹੜਾ ਕਿਹੜਾ?
ਆ ਤੇਰੀ ਸੱਸ ਨੇ ਆ ਤੇਰੇ ਲਈ ਪਟੜੀ ਭੇਜੀ ਯਾਰ,
ਯਾ ਉਹ ਬੱਲੇ ਉਹ ਤੇਰੇ ਮਦਾਰੀ ਦੀ ਆ ਪੁੱਤਾ,
ਇਹਦੇ ਪਰ ਬਹਿ ਕੇ ਲੱਗਣਾ ਤੇਰੇ ਪਟਣਾ।
ਇਹਦੇ ਪਰ ਬਹਿ ਕੇ ਉਹ ਜਿੱਲੇ ਪੇ ਦਿਆ ਪੁੱਤਾ, ਇਹਦੇ ਪਰ ਮੈਂ ਬੈਠਣਾ, ਇਹਨੇ ਮੇਰਾ ਤਾਲੂਆ ਪਾੜ ਦੇਣਾ ਆ।
ਹਾਂ ਹਾਂ, ਓ ਪਾਗਲਾ, ਏ ਐਦਾਂ ਬਹਿਣਾ ਆ।
ਐਦਾਂ ਪਾਓ ਜਿੱਦਾਂ ਤੁਹਾਡੀ ਤੁਹਾਡੀ ਵਾਰੀ ਮਾਂ ਨੇ ਪਾਈ ਸੀ।
ਓਏ, ਉਹ ਗੱਲ ਸੁਣ ਮੇਰੀ, ਤੇਰੇ ਬਟਨਾ ਬਾਗ ਨਹੀਂ ਲੈਣਾ ਆ?
ਕਿਹਨੇ ਲਾਣਾ
ਆ ਜਿਹੜੇ ਅਸੀਂ ਪੰਜ ਸੱਤ ਮੁੰਡੇ ਬੈਠੇ ਆ।
ਆ? ਤੁਸੀਂ ਪੰਜਾਂ ਸੱਤਾਂ ਮੁੰਡਿਆਂ ਨੇ, ਤੁਹਾਡੀਆਂ ਸਾਲਿਓ ਤੀਵੀਆਂ ਮਰ ਗਈਆਂ।
ਆਹੋ। ਓਏ, ਉਹਨਾਂ ਦੇ ਹੋਇਆ ਨਵੇਂ ਸਮੇਂ ਵਿਆਹ।
ਲੈ ਤੁਹਾਡੇ ਨਵੇਂ ਸਮੇਂ ਮੇਰਾ ਕਿਹੜੇ ਸੈਕਿੰਡ ਹੈਂਡ ਹੋਣਾ।
ਓਏ, ਤੇ ਬਟਨਾ ਲਵਾਉਣਾ ਆ ਹੁਣ।
ਪਟਣਾ ਲਵਾਣਾ ਪਸੰਦ ਲੈ ਕਿਸੇ ਨੂੰ, ਮਾਰ ਲੈ ਮਾਰ ਲੈ,
ਆਵਾਜ਼ ਮਾਰੀਏ? ਚੱਲ ਦੇਖ ਲੈ ਜੇ ਆਵਾਜ਼ ਪਹੁੰਚ ਗਈ।
ਪਹੁੰਚਣੀ ਨਹੀਂ ਹੈਗੀ, ਔਖਾ ਹੀ ਆ।
ਨੀ ਕੁੜੀਓ,
ਆ ਜਾ ਤੁਹਾਨੂੰ ਕੁੱਕੜ ਸਾਦਾ।
ਓਏ ਨੀ ਕੁੜੀਓ ਚਿੜੀਓ,
ਆ ਚਿੜੀਓ ਚਿੜੀਓ ਨੀ ਕਿਵੇਂ ਜਨਾਨੀਆਂ ਹੋਣੀਆਂ ਹਜੇ ਕਿਤੇ।
ਓਏ ਨਾ ਦੀਆਂ ਨਹੀਂ ਹੈਗੀਆਂ।
ਕਿਆ ਗੱਲ ਕਾਕਾ, ਲਾੜਾ ਵੀ ਮੈਂ ਹੀ ਹੂੰ
ਹਾਂ, ਲਾੜਾ ਵੀ ਤੂੰ ਹੀ ਆ, ਲਪਾੜਾ ਵੀ ਤੂੰ ਹੀ ਆ।
ਤੇ ਲਪਾੜਾ ਵੀ ਮੈਂ ਹੀ ਹੂੰ ਕਾਕਾ, ਕੁੜਮ ਵੀ ਮੈਂ ਹੀ ਹੂੰ ਤੇ ਲੁੜਮ ਵੀ ਮੈਂ ਹੀ ਹੂੰ, ਚਾਰੇ ਸੀਟਾਂ ਮੇਰੀਆਂ।
ਉਹ ਗੱਲ ਸੁਣ ਮੇਰੀ, ਸੀਟਾਂ ਤੇਰੀਆਂ ਚਾਰ ਪੱਕੀਆਂ ਮੈਂ ਕਰ ਦਿੰਦਾ, ਪਰ ਮੇਰੀ ਇੱਕ ਗੱਲ ਦਾ ਜਵਾਬ ਦੇ।
ਆਹੋ। ਕਿੱਦਾਂ?
ਆ ਜਿਹੜਾ ਲਾੜਾ ਤਾਂ ਹੋਇਆ ਉਹ ਜਿਹਨੇ ਸਿਹਰਾ ਲੈ ਕੇ ਲਾ ਕੇ ਵਿਆਹਣ ਜਾਣਾ, ਘੋੜੀ ਚੜਨਾ, ਤੇ ਆ ਲਪਾੜਾ ਕੌਣ ਹੋਇਆ ਬਈ?
ਆਹੋ। ਆਹੋ, ਵਿਆਹਣ ਜਾਣਾ। ਆਹੋ। ਕਾਕਾ ਦੇਵੀ ਦੇਵਤਿਆਂ ਨਾਲ ਗਿਆ, ਸਾਡੀ ਨਗਰ ਦੀ ਪੰਚਾਇਤ ਨਾਲ ਗਿਆ।
ਦੇਵੀ ਦੇਵਤਿਆਂ ਨਾਲ ਗਿਆ ਹੈ। ਗਿਆ।
ਪਤਾ ਕੌਣ ਹੁੰਦਾ?
ਕੌਣ ਹੁੰਦਾ?
ਤੇਰਾ ਫੇ ਸੰਭਾਲਣਾ।
ਓਏ ਚੱਲ, ਇਹ ਤਾਂ ਹੋ ਗਿਆ ਤੇਰਾ ਲਪਾੜਾ।
ਆਹੋ।
ਤੂੰ ਦੂਜਾ ਕਹਿ, ਕੋੜਮ ਵੀ ਮੈਂ ਹੀ, ਲੁੜਮ ਵੀ ਮੈਂ ਹੀ।
ਲੁੜਮ ਵੀ ਮੈਂ ਹੀ ਹੂੰ।
ਕੋੜਮ ਦਾ ਉਹ ਹੋਇਆ ਜਿਹਨੇ ਆਪਣੇ ਹੱਥ ਨੂੰ ਮੁੰਦੀ ਪਵਾਉਣੀ ਆ।
ਆਹੋ। ਸਾਲਿਆ ਹੱਥ ਨੂੰ ਨਹੀਂ ਉਂਗਲੀ ਨੂੰ ਹੁੰਦੀ ਆ।
ਓਏ ਆਹੋ, ਉਂਗਲੀ ਨੂੰ ਮੁੰਦੀ ਪਵਾਉਣੀ ਆ, ਮਿਲਣੀ ਕਰਨੀ ਆ।
ਆ ਮਿਲਣੀ ਕਰਨੀ ਆ।
ਆ ਲੁੜਮ ਕੌਣ ਹੋਇਆ ਓਏ?
ਕਾਕਾ ਲੁੜਮ ਨੂੰ ਨਹੀਂ ਜਾਣਦਾ, ਜਿਨ ਮਗਰੋਂ ਆਣੀ ਮੇਲ ਦੀ ਫਰੋਲਾ ਫਰਾਲੀ ਕਰਨੀ।
ਓਏ ਏਦਾਂ ਕਰ, ਹੁਣ ਉਹਨਾਂ ਨੂੰ ਬੁਲਾ ਲਈਏ ਆਪਾਂ।
ਬੁਲਾ ਲੈ, ਬੁਲਾ ਲੈ ਜਲਦੀ।
ਲੈ ਵੀ ਆਂਦੀਆਂ ਹੋਣੀਆਂ ਕਿਤੇ ਨਾ ਕਿਤੇ ਬਿਊਟੀ ਪਾਰਲਰ ਗਈਆਂ ਹੋਣੀਆਂ।
ਲੈ ਦੇਖ ਲੈ ਕਿੱਥੇ ਕਾਂਦੀਆਂ ਹੋਣੀਆਂ। ਵੀਰੇ ਨੇ ਕਿਹਾ ਸੀ ਹੌਰਨ ਪਾ ਲੈ ਇੱਕ ਅੱਧਾ ਮੇਰਾ ਭਰਾ।
ਵਜਾ ਲਓ, ਵਜਾ ਲਓ।
ਵਜਾਓ। ਇਹ ਹੈ ਤੁਝਕੋ ਸਨਮ। ਆਹ ਓਏ,
ਕਿਆ ਗੱਲ ਹੋਈ ਹੋਈ?
ਜਦ ਤੱਕ ਤੁਹਾਡੀਆਂ ਘਰ ਵਾਲੀਆਂ ਨਹੀਂ ਆਉਂਦੀਆਂ, ਐਦਾਂ ਕਰੋ ਪੰਜ ਕੁ ਮਿੰਟ ਚੁੰਨੀ ਲੈ ਕੇ ਤੁਸੀਂ ਆ ਜਾਓ,
ਹਾਂ ਹਾਂ, ਓਏ
ਮਾਈਆਂ ਹੀ ਲਾਣਾ।
ਇਹ ਵੀ ਗੱਲ ਤੇਰੀ ਸਹੀ ਆ।
ਆਹੋ
ਹਾਂ, ਸੋ ਸੰਗਤਾਂ ਨੂੰ ਬੇਨਤੀ ਹੈ ਜੀ, ਵਾਰੋ ਵਾਰੀ ਜਿੱਥੇ ਵੀ ਜਗ੍ਹਾ ਮਿਲਦੀ ਹੈ ਜੀ ਉੱਥੇ ਬੈਠ ਜਾਓ ਜੀ। ਬਹੁਤ ਬਹੁਤ ਧੰਨਵਾਦ ਜੀ।
ਆਹ ਬਹੁਤ ਬਹੁਤ ਧੰਨਵਾਦ।
ਸੋ ਪ੍ਰਬੰਧਕਾਂ ਨੂੰ ਬੇਨਤੀ ਹੈ ਥੋੜੀ ਜਿਹੀ ਦਰੀਆਂ ਵਿਛਾ ਦਿਓ ਤਾਂ ਵਧੀਆ ਗੱਲ ਹੋਰ ਆ ਜੀ।
ਹਾਂ
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਲਾਈ ਲਾਈ।
ਹਾਂ, ਬਹੁਤ ਬਹੁਤ ਧੰਨਵਾਦ ਆ ਸਾਡੇ ਸਾਊਂਡ ਆਪਰੇਟਰ ਵੀ ਜੀ, ਸੋ ਜਿਨ੍ਹਾਂ ਨੇ ਕਿ ਸਾਡੀਆਂ ਨੇ ਛੋਟੀਆਂ ਨਕਾਰਾ ਆਵਾਜ਼ਾਂ ਨੂੰ ਇੰਨਾ ਵੱਡਾ ਕਰਕੇ ਪੇਸ਼ ਕਰਨਾ ਤੁਹਾਡੇ ਸਾਹਮਣੇ ਜੀ। ਸਾਊਂਡ ਤਾਂ ਵਧੀਆ ਹੈਗੀ, ਬੰਦੇ ਵੀ ਸਾਡੇ ਵੀਰ ਬਹੁਤ ਵਧੀਆ ਜੀ। ਤੇ ਧੰਨਵਾਦ ਆ ਸਾਡੇ ਮੂਵੀ ਵਾਲੇ ਜੀ। ਦੇਖੋ ਜੀ, ਇਹਨਾਂ ਦੀ ਵੀ ਕਿਆ ਸਿਫਤ ਵਾ, ਲੋਕ ਦੇਖਦੇ ਦੋ ਅੱਖਾਂ ਨਾਲ, ਸਾਰਿਆਂ ਨੂੰ ਇੱਕ ਅੱਖ ਨਾਲ ਦੇਖਦੇ ਆ, ਕਿਸੇ ਨਾਲ ਕੋਈ ਫਰਕ ਨਹੀਂ।
ਆਹ
ਹਾਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ। ਹਾਂ, ਸੋ ਨਾਲ ਦੀ ਨਾਲ ਅਸੀਂ ਬੇਨਤੀ ਕਰਾਂਗੇ ਜਿਹੜੇ ਸਾਡੇ ਵੀਰ ਰਸਤੇ 'ਚ ਖੜੇ ਆ, ਇੱਧਰ ਨਾ ਖੜਨਾ ਕਿਸੇ ਨੇ ਵੀ ਜੀ, ਇੱਧਰੋਂ ਸੰਗ ਵੀ ਆਣੇ ਤੇ ਸਾਡੀਆਂ ਭੈਣਾਂ ਮਾਤਾਵਾਂ ਨੇ ਵੀ ਆਉਣਾ ਜੀ। ਤੇ ਬਹੁਤ ਬਹੁਤ ਧੰਨਵਾਦ ਜੀ।
ਆ ਸਾਡੇ ਵੀਰ ਸਾਈਡ ਤੇ ਨੂੰ ਆ ਜਾਓ ਮੇਰੇ ਵੀਰ, ਰਾਹ ਤੇ ਸਾਈਡ ਸਾਈਡ ਤੇ ਹੋ ਜਾਓ ਜੀ।
ਹਾਂਜੀ ਹਾਂਜੀ,
ਇਧਰੋਂ ਸਾਂਗ ਵੀ ਆਣੇ ਤਾਂ ਸਾਡੀਆਂ ਬੀਬੀਆਂ ਭੈਣਾਂ ਵੀ ਆਣੀਆਂ ਨੇ। ਆ ਵੀਰਾਂ ਕਿੱਥੇ ਬਹੁਤ ਜ਼ਿਆਦੇ ਪਿੱਛੇ ਪਹਿਲਾਂ ਮੇਰੇ ਵੀਰ ਜੀ ਆ ਕੇ ਪੰਡਾਲ 'ਚ ਬੈਠਣ ਦੀ ਕਿਰਪਾਲਤਾ ਕਰੋ। ਮੈਂ ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਮੈਂ ਕਹਿੰਦੇ
ਤਾਂ ਸਾਡੇ ਕਲਾਕਾਰ ਆ ਜਾਓ ਜੀ, ਪਰ ਉੱਥੇ ਆਵਾਜ਼ ਨਹੀਂ ਪਹੁੰਚਦੀ ਹੋਣੀ।
ਸਾਡੇ ਕਲਾਕਾਰ,
ਉਹ ਆ ਗਿਆ ਹੋਇਆ ਓਏ,
ਮੈਂ ਕਿਹਾ ਕਲਾਕਾਰਾਂ ਨੂੰ ਛੇਤੀ ਸੁਣ ਜਵੇ ਤਾਂ ਕਰਕੇ ਹਾਕ ਮਾਰੀ ਆ।
ਕੋਈ ਨਹੀਂ ਸੁਣ ਜਾਣਾ, ਆ ਜਾਣਾ, ਆ ਜਾਣਾ ਨਹੀਂ। ਵਜਾ ਲਾ, ਵਜਾ ਲਾ ਕੁਛ
ਕਾਕਾ ਮੈਂ ਮੈਂ ਜਦ ਤੱਕ ਲੰਮਾ ਪੈ ਲੈਣਾ ਆ।
ਬੜੇ ਬੜੇ ਵਡੇਰਿਓ ਜੀ।
ਓਏ ਜਠੇਰੇ ਪੁੱਤਰੋ ਮੇਰਿਓ ਜੀ,
ਓਏ ਉਹ ਪਿੱਤਰ ਹੁੰਦੇ ਭਰਾ, ਪਿੱਤਰ ਬਜ਼ੁਰਗ ਹੁੰਦੇ ਆ।
ਪਿੱਤਰ ਹੁੰਦੇ ਆ ਬਜ਼ੁਰਗ।
ਹੇ ਜਠੇਰਿਓ ਬੜੇ ਵਡੇਰਿਓ ਜੀ,
ਏ ਜਠੇਰਿਓ ਬੜਿਓ ਵਡੇਰਿਓ ਜੀ,
ਸਾਨੂੰ ਨਿਭਾਗਿਆਂ ਨੂੰ ਭਾਗ ਲਾਇਓ ਜੀ।
ਸਾਨੂੰ ਗਮੂਲੀਆਂ ਗੰਢੇ ਸਾਗ ਖਿਲਾਇਓ ਜੀ।
ਹੁਣ ਸਾਗ ਬਥੇਰਾ ਮਿਲਦਾ ਆ।
ਆ ਸਾਗ ਸਾਡੇ ਡਾਂਸਰਾਂ ਨੂੰ ਬਹੁਤ ਮਿਲਿਆ ਅੱਜ। ਆਹ ਆ ਦੇ ਲਾ ਪਾਪਾ ਬਾਂਡੇ ਕਰਨ ਆ ਗਿਆ ਪਹਿਲੇ।
ਹਾਂ ਓਏ ਚੱਲ ਇੱਥੇ ਬਹਿ ਜਾ ਹੁਣ, ਤੇਰੇ ਬਟਨਾਂ ਲਵਾ ਦਈਏ।
ਕਿੱਦਾਂ? ਆ ਜਾ ਆ ਜਾ। ਹੈਲੋ,
ਮੈਂ ਕਿਹਾ ਹੈਲੋ।
ਕਿੱਦਾਂ ਤੁਸੀਂ ਨੀਲੀਆਂ ਨੀਲੀਆਂ ਹੋਈਆਂ?
ਮਾਰੀ ਪੈਣਾ। ਮੈਂ ਕਿਹਾ ਫੈਸ਼ਨ ਆ।
ਕਿਆ ਕਰਦੀਆਂ ਸੀ? ਫੈਸ਼ਨ?
ਹਾਂਜੀ।
ਫੈਸ਼ਨ ਸਾਲਾ ਤੁਹਾਡੇ ਕੋਲ ਹੀ ਆ ਗਿਆ ਸਾਰੇ ਸ਼ਹਿਰ ਦਾ ਕਿਤੇ।
ਵੀ ਬਿਮਾਰੀ ਪੈਣਾ ਕੀ ਹੋਇਆ?
ਕਿਆ ਕਰਦੀਆਂ ਸੀ ਅੰਦਰ?
ਮੈਂ ਕਿਹਾ ਤਿਆਰ ਹੁੰਦੀ ਅਸੀਂ ਦੇਖਿਆ ਤੇ ਕਿੰਨੀ ਦੂਰ ਦਿੱਤਾ ਸਾਨੂੰ ਕਮਰਾ।
ਤੁਹਾਨੂੰ ਨਹੀਂ ਪਤਾ ਲੱਗਾ ਮੇਰਾ ਬਾਊ?
ਮੈਂ ਕਿਹਾ ਤੇਰਾ ਵਿਆਹ?
ਬਾਊ ਬਾਊ।
ਮੈਂ ਕਿਹਾ ਮਰ ਜਾਣਿਆ, ਵਿਆਹ ਹੁੰਦਾ ਆ, ਬਾਹੋ ਨਹੀਂ ਹੁੰਦਾ।
ਤੇਰਾ ਪੇ ਚਾਚਾ ਬਾਊ ਵੀ ਹੁੰਦਾ ਹੈ।
ਵੀ ਬਿਮਾਰੀ ਪੈਣਿਆ, ਜਿਹਨੇ ਤੈਨੂੰ ਕੁੜੀ ਦੇਣੀ ਉਹ ਕੁੜੀ ਨੂੰ ਖੂਹ 'ਚ ਧੱਕਾ ਨਾ ਦਊਗਾ।
ਆਹੋ, ਲਾਹੌਰ ਕਿਸੇ ਗਰੀਬ ਦਾ ਫੁਲਕਾ ਨਾ ਪੱਕਦਾ ਹੋਣ।
ਬਿਮਾਰੀ ਪੈਣਾ।
ਚੌਂਕਾ ਚੌਂਕਾ ਪੂਰ ਲਓ।
ਮੈਂ ਕਿਹਾ ਚੌਂਕਾ ਪੂਰਨਾ ਪੈਣਾ। ਮੈਂ ਕਿਹਾ ਅੱਧੇ ਲੈ ਚਲੀਏ, ਨਾਲੇ ਕਹਿੰਦਾ ਲੇਟ ਹੋ ਗਈਆਂ।
ਨਾ ਨਾ, ਲੇਟ ਨਹੀਂ ਹੋਈਆਂ ਤੁਸੀਂ। ਚੌਂ ਪਹਿਲਾਂ ਗੋਰੀ ਗਾਈ ਦਾ ਗੋਹਾ ਲੈ ਕੇ ਆਓ।
ਚੱਲ ਜਲਦੀ ਚੌਂਕਾ ਪੂਰ ਫਿਰ। ਮੈਂ ਕਿਹਾ ਗੋਰੀ ਗਾਈ ਹੈ ਨਹੀਂ ਪਿੰਡ ਵਿੱਚ ਕਿਸੇ ਦੇ।
ਸਾਰਾ ਪਿੰਡ ਮਾਮੀਓ ਦੁਪਹਿਰ ਦਾ ਘੁੰਮੀ ਜਾਂਦੀਆਂ ਤੁਸੀਂ।
ਬਿਮਾਰੀ ਪੈਣੇ ਤਾਂ ਹੀ ਕਹਿੰਦੀ ਆ, ਦੇਖਿਆ ਹੀ ਹੈ ਨਹੀਂ ਕਿਤੇ।
ਜਿਨ੍ਹਾਂ ਤੇ ਸਾਗ ਖਾਧਾ ਉਹਨਾਂ ਤੇ ਗੋਹਾ ਵੀ ਪੁੱਛ ਲਓ।
ਬਿਮਾਰੀ ਪੈਣਾ।
ਪੁੱਛ
ਫਿਰ ਉਹਨਾਂ ਨੇ ਸਾਗ ਕਿਸ ਨੇ ਤੋੜ ਕੇ ਲਿਆਂਦਾ ਸੀ?
ਬੀਬੀ ਤੇ ਕਿਸੇ ਤੇ ਪੁੱਛ ਲੈ।
ਮੈਂ ਕਿਹਾ ਬੀਬੀ, ਮੈਂ ਕਿਹਾ ਬੀਬੀ ਮੇਰੀ ਸੁਣ ਗੱਲ।
ਹਾਂ,
ਮੈਂ ਕਿਹਾ ਇੱਥੇ ਕਿਸ ਦੇ ਮੱਝ ਹੈਗੀ ਆ? ਮੈਂ ਕਿਹਾ ਗਾਂ ਹੈਗੀ? ਕਹਿੰਦੀ ਹੈ ਨਹੀਂ।
ਉਰੇ ਆਏ, ਤੈਨੂੰ ਤੇ ਬੀਬੀ ਕਿਤੇ ਗੋਹਾ ਵੇਚਦੀ ਲੱਗਦੀ ਆ।
ਹਾਂਜੀ। ਬਿਮਾਰੀ ਪੈਣਾ। ਵੀ ਮੈਂ ਕਿਹਾ ਮੱਝਾਂ ਰੱਖੀਆਂ ਹੋਣੀਆਂ ਉਹਨਾਂ ਨੇ।
ਕਿਸੇ ਕੱਟੇ ਕੁੱਟੇ ਦਾ ਪੁੱਛ ਲੈ,
ਮੈਂ ਕਿਹਾ ਬੀਬੀ ਹੈ ਨਹੀਂ ਤੁਹਾਡੇ?
ਕਿਸੇ ਬੱਚੇ ਦਾ ਪੁੱਛ ਲੈ।
ਬਿਮਾਰੀ ਪੈਣਿਆ। ਮੈਂ ਕਿਹਾ ਉਹ ਕਹਿੰਦੀ ਰਾਤੀ ਮੀਂਹ ਬਹੁਤ ਲੱਗਿਆ, ਸਾਰਾ ਹੜ ਗਿਆ।
ਹੈ ਨਹੀਂ, ਫੇਰ ਤੁਸੀਂ ਆਪਣਾ ਹੀ ਲੈ ਆਓ।
ਬਿਮਾਰੀ ਪੈਣਾ। ਮੈਂ ਕਿਹਾ ਜਲਦੀ ਕਰ।
ਹਾਂ,
ਮੈਂ ਕਿਹਾ ਮਿਲ ਗਿਆ, ਚੱਲ ਆ ਜਾ ਹੁਣ ਚੌਂਕਾ ਪੂਰ ਲਾ।
ਪੂਰੋ ਪੂਰੋ। ਚੌਂਕਾ ਭਰਨ ਗੋਰੀ ਕੀ
ਕੁਛ ਮੰਗਦੀ ਚੌਂਕਾ ਭਰਦੀ ਗੋਰੀ ਕੀ ਕੁਛ ਮੰਗਦੀ,
ਗੋਰੀ ਕੀ ਕੁਛ ਮੰਗਦੀ,
ਚੌਂਕਾ ਭਰਦੀ ਗੋਰੀ ਕੀ ਕੁਛ ਮੰਗਦੀ।
ਚੌਂਕਾ ਪੂਰ
ਆ ਭੈਣ ਦੀ ਉਹ ਮਾਮੀ, ਉਹ ਚੌਂਕਾ ਪੂਰਦੀਆਂ ਕਿ ਜੂਆਂ ਦੇਖਦੀਆਂ?
ਆ ਮਰ ਜਾਣਿਆ, ਕੁੜੀ ਮਾਰਨੀ ਆ।
ਮੈਂ ਕਿਹਾ ਪਤਾ ਨਹੀਂ ਇੱਕ ਦੂਜੇ ਦੀ ਜੂਆਂ ਦੇਖਣ ਲੱਗੀਆਂ ਆ।
ਬਾਂਦਰ ਜਨ।
ਚੰਗੀ ਤਰ੍ਹਾਂ ਚੌਂਕਾ ਪੂਰੋ। ਚੌਂਕਾ ਚੌਂਕਾ ਭਰਨ ਗੋਰੀ ਕੀ ਕੁਝ ਮੰਗਦੀ,
ਚੌਂਕਾ ਪੂਰਨ ਗੋਰੀ ਕੀ ਕੁਛ ਮੰਗਦੀ, ਪੂਰਨ ਗੋਰੀ ਕੀ ਕੁਛ ਮੰਗਦੀ,
ਕੀ ਕੁਝ ਵੀਡੀਓ ਕਰਨੀ ਤੇਰੀ। ਚੌਂਕਾ ਭਰਨ ਚੌਂਕਾ ਭਰਨ ਗੋਰੀ ਕੀ ਕੁਝ ਕੀ ਕੁਝ ਕੀ ਕੁਝ ਮੰਗਦੀ,
ਚੌਂਕਾ ਪੂਰਨ ਗੋਰੀ ਪੰਜ ਭਾਂਡੇ ਮੰਗਦੀ।
ਚੌਂਕਾ ਭਰਨ ਗੋਰੀ ਪੰਜ ਆਂਡੇ ਮੰਗਦੀ।
ਓਏ ਬਿਮਾਰੀ ਪੈਣਿਆ, ਮੈਂ ਪੰਜ ਭਾਂਡੇ ਕਹਿੰਨੀ ਆ, ਤੂੰ ਪੰਜ ਆਂਡੇ ਕਹੀ ਜਾਂਦਾ।
ਮੈਂ ਕਿਹਾ ਤੁਹਾਨੂੰ ਰੇਸ਼ਾ ਜੀ ਹੋ ਜੋ ਆਮਲੇਟ।
ਓਏ ਨਹੀਂ ਪੈਣਿਆ, ਬਰਾਤ ਸਾਰੀ ਵੈਸ਼ਨੋ ਆ, ਬਿਮਾਰੀ ਪੈਣਾ ਨਾ ਹੋਵੇ ਤਾਂ।
ਮੈਂ ਕਿਹਾ ਸ਼ਾਇਦ ਆਮਲੇਟ ਖਾਣਾ ਹੋਵੇ ਤੇ। ਚੌਂਕਾ ਭਰਨ ਗੋਰੀ
ਮੰਗਦੀ,
ਚੌਂਕਾ ਭਰਨ ਗੋਰੀ ਕੀ ਕੁਛ ਮੰਗਦੀ,
ਚੌਂਕਾ ਪੂਰਨ ਗੋਰੀ ਕੀ ਕੁਛ ਮੰਗਦੀ,
ਚੌਂਕਾ ਪੂਰਨ ਦੀ ਗੋਰੀ ਮੂਲੀ ਗੰਢਾ ਮੰਗਦੀ।
ਚੌਂਕਾ ਪੂਰਨ ਗੋਰੀ ਮੁਲੀ ਡੰਡਾ ਮੰਗਦੀ।
ਚੌਂਕਾ ਚੌਂਕਾ ਪਰਨ ਗੋਰੀ ਕੀ ਕੁਝ ਮੰਗਦੀ।
ਚੌਂਕਾ ਪੂਰਨ
ਦੀ ਗੋਰੀ ਮੂਲੀ ਗੰਢਾ ਮੰਗਦੀ।
ਚੌਂਕਾ ਪਰਨ ਦੀ ਗੋਰੀ ਗੁੱਲੀ ਡੰਡਾ ਮੰਗਦੀ।
ਓਏ ਬਿਮਾਰੀ ਪੈਣਿਆ, ਮੈਂ ਮੂਲੀ ਗੰਢਾ ਕਹਿੰਨੀ ਆ, ਤੂੰ ਗੁੱਲੀ ਡੰਡੀ ਕਹੀ ਜਾਂਦਾ।
ਆਹੋ। ਮਾਮੀ, ਇਹ ਤੇਰਾ ਨੱਕੇ ਗੁੱਲੀ ਵਰਗਾ ਆ।
ਓਏ ਬਿਮਾਰੀ ਪੈਣਿਆ, ਕਿਸੇ ਦੀ ਅੱਖ ਮੂੰਹ ਕੱਢਣੀ ਤੂੰ ਗੁੱਲੀ ਡੰਡੇ ਨਾਲ।
ਚੌਂਕਾ ਪੂਰ ਹੋ ਗਿਆ।
ਮੈਂ ਕਿਹਾ ਚੌਂਕਾ ਹੋ ਗਿਆ ਪੂਰਾ, ਹੁਣ ਫਟਾਫਟ ਨਿੱਕੀ ਛਿੱਕੀ ਤੋਂ ਪਹਿਲਾਂ ਚੜ੍ਹਦੇ ਪਾਸੇ ਨੂੰ ਚੌਂਕੇ ਉੱਤੇ ਮੂੰਹ ਕਰਕੇ ਬਹਿ ਜਾ।
ਆਹੋ। ਆਹੋ। ਮੈਨੂੰ ਪਤਾ ਨਹੀਂ ਚੜਦਾ ਕਿੱਧਰ ਹੁੰਦਾ।
ਅੱਛਾ, ਤੈਨੂੰ ਪਤਾ ਨਹੀਂ?
ਆਹ।
ਐਦਾਂ ਕਰ, ਕਿਸੇ ਸਿਆਣੇ ਬਜ਼ੁਰਗ ਨੂੰ ਪੁੱਛ ਲੈ ਵੀ ਚੜ੍ਹਦਾ ਪਾਸਾ ਕਿੱਧਰ ਆ।
ਇੱਥੇ ਸਿਆਣੇ ਕਿੱਧਰ ਬੈਠੇ?
ਆ ਸਾਹਮਣੇ ਬੈਠੇ ਮੋਰੇ।
ਕਿਹੜਾ ਕਿਹੜਾ ਸਿਆਣਾ?
ਆ ਸਿਆਣਾ ਬੰਦਾ, ਆ ਸਿਆਣਾ ਬਜ਼ੁਰਗ, ਇਹਨੂੰ ਪੁੱਛ ਲੈ ਵੀ ਚੜ੍ਹਦਾ ਪਾਸਾ ਕਿੱਧਰ ਹੁੰਦਾ।
ਆ ਦੇਖ, ਇੱਕ ਦੋ ਤਿੰਨ ਚਾਰ ਪੰਜ ਛੇ ਸਿਆਣੇ ਬੈਠੇ, ਕਿਤੇ ਪੁੱਛਾਂ?
ਜਿਹਦੇ ਕੋਲ ਤੇਰਾ ਜੀ ਕਰਦਾ ਪੁੱਛਣ ਨੂੰ, ਉਹਨੂੰ ਪੁੱਛ ਲੈ।
ਲੈ ਹੁਣੇ ਪੁੱਛ ਲੈਨੇ। ਪਾਪਾ ਕਿੱਦਾਂ ਹਾਲ? ਪਾਪਾ ਚੜਦਾ ਪਾਸਾ ਕਿੱਧਰ ਹੁੰਦਾ? ਇਹ ਪਤਾ ਕਿਆ ਕਹਿੰਦਾ?
ਮੈਂ ਕਿਹਾ ਪਾਪਾ ਕੀ ਕਹਿੰਦਾ?
ਉਹ ਪਾਪਾ ਪਤਾ ਕਿਆ ਕਹਿੰਦਾ?
ਪਾਪਾ ਕੀ ਕਹਿੰਦਾ?
ਕਹਿੰਦਾ ਮੈਨੂੰ ਚੜੇ ਉਹਨੂੰ ਚਿਰ ਹੋ ਗਿਆ।
ਓਏ ਬਿਮਾਰੀ ਪੈਣਿਆ, ਪਾਪੇ ਨੂੰ ਘੋੜੀ ਚੜੇ ਨੂੰ ਕਈ ਦੇਰ ਹੋ ਗਈ।
ਘੋੜੀ ਚੜੇ ਉਹਨੂੰ ਚਿਰ ਹੋ
ਹੋਰ ਪਾਪਾ ਲੈਂਟਰ ਤੇ ਚੜਦਾ ਸੀ?
ਪਤਾ ਨਹੀਂ ਸ਼ਾਇਦ ਕਿਆ ਪਤਾ।
ਬਿਮਾਰੀ ਪੈਣਾ ਦਾ ਹੋਵੇ ਤਾਂ ਕਿਸੇ ਦੂਸਰੇ ਨੂੰ ਪੁੱਛਿਆ।
ਹੋਰ ਕਹੀ ਹੋਰ ਕਿਸੇ ਨੂੰ ਪੁੱਛ ਲੈਨੇ। ਪਾਪਾ ਤੂੰ ਹੀ ਦੱਸ ਦੇ ਚੜਦਾ ਕਿੱਧਰ ਹੁੰਦਾ? ਇਹ ਪਤਾ ਇਹ ਪਹਿਲੇ ਹੱਥ ਜੋੜਦਾ।
ਵੀ ਕੀ ਗੱਲ ਹੋ ਗਈ?
ਇਹ ਪਤਾ ਕਿਆ ਕਹਿੰਦਾ?
ਪਾਪਾ ਕੀ ਕਹਿੰਦਾ?
ਕਹਿੰਦਾ ਮੇਰੇ ਚੜ ਚੜ ਕੇ ਗੋਡੇ ਖਰਾਬ ਹੋ ਗਏ।
ਓਏ ਬਿਮਾਰੀ ਪੈਣਿਆ,
ਘੋੜੀ ਤੋਂ ਤਿਲਕ ਕੇ ਡਿੱਗ ਪਿਆ ਸੀ।
ਜਿਹੜੀ ਘੋੜੀ ਤੇ ਪਾਪਾ ਚੜਿਆ ਸੀ ਨਾ, ਉਹ ਤਾਂ ਘੋੜੀ ਵੀ ਮਰ ਮੁਰ ਗਈ ਹੋਣੀ ਹੁਣ।
ਆਹੋ। ਆਹ ਆ ਮੇਰਾ ਭਰਾ ਚੀਕਾਂ, ਹਾਏ ਰੱਬ ਕਿਸੇ ਦੀ ਚੀਕ ਨਾ ਕਢਾਵੇ ਮੇਰਾ ਭਰਾ ਜਿੱਦਾਂ ਤੂੰ ਕਢਾਣਾ।
ਮੈਂ ਕਿਹਾ ਮੇਰੀ ਗੱਲ ਸੁਣ, ਜਿੱਧਰ ਨੂੰ ਸੰਗਤ ਦਾ ਮੂੰਹ ਹੁੰਦਾ ਸਾਡੇ ਲਈ, ਉਧਰ ਨੂੰ ਚੜਦਾ ਪਾਸਾ।
ਜਿੱਧਰ ਸੰਗਤ ਆ ਇੱਧਰ ਨੂੰ ਹੀ ਆ।
ਆਹੋ, ਨਿੱਕੀ ਛਿੱਕੀ ਤੋਂ ਪਹਿਲੇ ਬਹਿ ਜਾ। ਅੱਛ।
ਏ ਤੇਰੀ ਤੈਨੂੰ ਮਾਰੀ ਚੱਕ।
ਮੈਂ ਕਿਹਾ ਮੈਂ ਛਿੱਕਿਆ।
ਕੀ ਗੱਲ ਹੋਈ?
ਮੈਂ ਕਿਹਾ ਮੈਨੂੰ ਜ਼ੁਕਾਮ ਹੋ ਗਿਆ, ਤੇਰੇ ਵਿਆਹ ਦਾ ਚਾਅ ਹੀ ਬਹੁਤ ਸੀ, ਮੈਂ ਸਾਜਰੇ ਉੱਠ ਕੇ ਨਹਾ ਲਿਆ ਸਵੇਰੇ, ਮੈਨੂੰ ਜ਼ੁਕਾਮ ਹੋ ਗਿਆ।
ਤੈਨੂੰ ਤੈਨੂੰ ਜ਼ੁਕਾਮ ਹੋ ਗਿਆ? ਤੈਨੂੰ ਜੰਡੂ ਬਾਮ ਦੇਵਾਂ?
ਓਏ ਬਿਮਾਰੀ ਪੈਣਾ ਦਾ ਹੋਵੇ ਤਾਂ ਬਹਿ ਜਾ। ਮੈਂ ਕਿਹਾ ਬਟਨਾਂ ਲਾਉਣ ਲੱਗੀਆਂ ਤੇਰੇ।
ਲਾਓ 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 ਲਾਓ।
ਹੋ ਲਾਵੋ ਕੁੜੇ ਨੀ ਪਰਦੇਸੀ ਨੂੰ ਵਟਣਾ।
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 ਉਹ ਕੀ ਗੱਲ ਹੋ ਗਈ ਬਿਮਾਰੀ ਪੈਣਿਆ?
ਆ ਬਟਨਾਂ ਲਾਣੀਆਂ ਤੁਸੀਂ?
ਵੀ ਬਟਨਾਂ ਲਾਣੀਆਂ, ਹੋਰ ਕੀ ਕਰਦੀਆਂ ਇਹ?
ਭੈਣ ਦੀ ਉਹ ਮਾਮੀ, ਉਹ ਚੁੰਡੀਆਂ ਵੱਢ ਵੱਢ ਮੇਰਾ ਬੁਰਾ ਬੁਰਾ ਹਾਲ ਕਰਤਾ।
ਓਏ ਬਿਮਾਰੀ ਪੈਣਿਆ, ਚੁੰਡੀਆਂ ਨਹੀਂ ਵੜਦੀਆਂ, ਮੂੰਦੀਆਂ ਪਾਈਆਂ।
ਹਾਂ, ਆਹ ਮੁੰਦੀਆਂ ਪਾਈਆਂ ਆ।
ਓਏ ਜੀ ਪੈਣਿਆ, ਛਾਪਾ ਛੱਲੇ ਮੂੰਦੀਆਂ ਪਾਈਆਂ।
ਸਿਆਪਾ ਕਰੋ ਤਾਏ ਦਾ, ਮੇਰਾ ਕਾਹਨੂੰ ਕਰਨਾ?
ਓਏ ਛਾਪਾ ਛੱਲੇ।
ਚੰਗੀ ਤਰ੍ਹਾਂ ਲਾਓ। ਲਾਵੋ ਕੁੜੇ ਨੀ ਪਰਦੇਸੀ ਨੂੰ ਵਟਣਾ।
ਕੁੜੇ ਨੀ ਪਰਦੇਸੀ ਨੂੰ ਵਟਣਾ।
ਲਾਵੋ ਕੁੜੇ ਨੀ ਪਰਦੇਸੀ ਨੂੰ ਵਟਣਾ।
ਲਾਵੋ ਕੁੜੇ ਨੀ ਪਰਦੇਸੀ ਨੂੰ ਵਟਣਾ।
ਲਾਵੋ ਕੁੜੇ ਨੀ ਪਰਦੇਸੀ ਨੂੰ ਬਟਨਾ।
ਉਹ ਬਿਮਾਰੀ ਪੈਣਿਆ,
ਚੱਲ ਭੈਣ ਦੀ ਮਾਮੀ, ਹੁਣ ਲੋਕਡਾਊਨ ਲੱਗ ਗਿਆ, ਬਟਣਾ ਲਾ ਲੈ ਤਾਂ।
ਉਹ ਬਿਮਾਰੀ ਪੈਣਿਆ ਵੀ ਮਾਈਆਂ ਲਵਾਉਣਾ ਸਿੱਧੀ ਤਰ੍ਹਾਂ ਲਵਾ, ਆ ਪੁੱਠਾ ਸਿੱਧਾ ਕਾਹਨੂੰ ਹੋਈ ਜਾਨਾ?
ਆਹੋ। ਅੱਗੇ ਦੇਖ ਲੈ ਰਿਵਾਜ, ਤੁਸੀਂ ਪੰਜ ਪੰਜ ਸੌ ਗਿਆਰਾਂ ਗਿਆਰਾਂ ਸੌ ਬਟਣਾ ਲਾਣੇ ਦਾ ਲੈਣਾ।
ਆਹੋ।
ਮੈਂ ਪੁੱਠਾ ਸਿੱਧਾ ਤਾਂ ਹੁੰਨਾ, ਮੈਂ ਕਿਹਾ ਪਾਸਾ ਕੋਈ ਰਹਿ ਨਾ ਜਾਵੇ।
ਕਾਤੋਂ? ਉਹ ਬਿਮਾਰੀ ਪੈਣ ਦਾ ਹੋਵੇ ਤਾਂ ਮਿਕਾ ਵਟਣਾ ਗਿਆ ਲੱਗ।
ਲੱਗ ਗਿਆ।
ਹੁਣ ਫਟਾਫਟ ਕੁੜੀ ਨੂੰ ਵਿਆਹ ਲਿਓ।
ਚਲੀਏ ਤਾਇਆ, ਚੱਲ ਚਲੀਏ, ਟਾਈਮ ਹੋ ਗਿਆ ਜ਼ਿਆਦੇ।
ਚਲੀਏ ਬਈ, ਉਹ ਟਾਈਮ ਹੋ ਗਿਆ ਬਹੁਤ। ਆ ਮੈਂ ਸਿਰ ਤੇ ਲੱਗ ਲਿਆ ਟਰੰਕ ਸਮਾਨ ਵਾਲਾ, ਜੇ ਮੈਨੂੰ ਕੋਈ ਚੀਜ਼ ਚੇਤਾ ਭੁੱਲ ਜਾਵੇ ਨਾ ਤੇ ਮੈਨੂੰ ਤਾਇਆ ਕਹਿ ਕੇ ਆਵਾਜ਼ ਮਾਰਨੀ ਆ।
ਆਹੋ ਆਹੋ, ਤੈਨੂੰ ਸਾਰੇ ਤਾਇਆ ਕਹਿੰਦੇ।
ਮੈਨੂੰ ਸਾਰੇ ਤਾਇਆ ਕਹਿੰਦੇ ਆ,
ਆ ਜਿਹੜੀ ਨਿੱਕੀ ਨਿੱਕੀ ਪਨੀਰੀ ਇਹ ਵੀ ਤਾਇਆ ਕਹਿੰਦੀ, ਪਿੰਡ ਪਿੰਡ ਤਾਇਆ ਕਹਿੰਦੇ।
ਇਹ ਵੀ ਤਾਇਆ ਕਹਿੰਦੀ ਆ, ਪਿੰਡ ਪਿੰਡ ਤਾਇਆ ਕਹਿੰਦੇ ਆ।
ਕਾਕਾ ਮੇਰੀ ਇੱਕ ਗੱਲ ਦਾ ਜਵਾਬ ਦੇ। ਆ ਸਾਡੇ ਵੀਰਾਂ ਦੇ ਹੱਥ ਜੋੜ ਕੇ ਬੇਨਤੀ ਕਿ ਦਰਵਾਜ਼ੇ ਦੋਏ ਵਿਹਲੇ ਕਰ ਦਿਓ ਵੀਰ ਜੀ। ਇਧਰੋਂ ਸਾਡੀਆਂ ਬੀਬੀ, ਇਧਰ ਮੇਰਾ ਭਰਾ ਦੇਖੋ ਕਿੰਨਾ ਵਧੀਆ ਪੰਡਾਲ ਤੁਹਾਡੇ ਵਾਸਤੇ, ਵਧੀਆ ਵਧੀਆ ਮੈਟ ਵਿਛਾਏ, ਵਧੀਆ ਵਧੀਆ ਪੱਲੇ ਲਾਇਓ ਵੀਰ ਜੀ। ਆ ਜਾ ਮੇਰੇ ਭਰਾ, ਸੱਤਰ ਬਹੱਤਰ ਘੰਟੇ ਦਾ ਪ੍ਰੋਗਰਾਮ, ਤੁਸੀਂ ਖੜੇ ਨਾ ਥੱਕ ਜਾਣਾ। ਆਓ ਮੇਰੇ ਵੀਰ ਆ ਗਿਆ, ਉਧਰਲਾ ਰਸਤਾ ਵੀ ਵਿਹਲਾ ਕਰ ਦਿਓ ਵੀਰ ਜੀ। ਪ੍ਰਬੰਧਕ ਕਮੇਟੀ ਵੱਲੋਂ ਹੱਥ ਜੋੜ ਕੇ ਬੇਨਤੀ ਆ। ਤਾਂ ਚਲੀਏ।
ਚੱਲ ਚਲੀਏ।
शायद मेरी शादी का ख्याल मन में आया है, इसीलिए मम्मी ने मेरी मुझे घर पे बुलाया है।
शायद मेरी शादी का ख्याल मन में आया है, इसीलिए मम्मी ने मेरी मुझे घर पे बुलाया है। ਉਹ ਕਿਆ ਗੱਲ ਹੋਈ ਤੈਨੂੰ ਓਏ?
ਤਾਇਆ ਉਹ ਲੈ ਕੇ ਆਇਆ ਉਹ ਜਿਹੜਾ ਪਾਤੇ ਦੀ ਥਾਲੀ 'ਚ ਹੁੰਦਾ ਗੋਲ ਮੋਲ ਜਿਹਾ, ਬਾਲਾਂ ਜਿਹਾ ਵਾਲਾ, ਬਾਲਾਂ ਜਿਹਾ ਵਾਲਾ,
ਕੀ ਉਹ ਕੀ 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 ਹੱਥ ਚੱਕ ਲਾ ਕੇ ਰਾਜੇ। ਕਿਆ ਕਿਆ
ਜਿਹੜਾ ਪਾਤੇ ਦੀ ਥਾਲੀ 'ਚ ਹੁੰਦਾ ਬਾਲਾਂ ਜਿਹਾ ਵਾਲਾ, ਬਾਲਾਂ ਜਿਹਾ ਗੋਲ ਸਣੇ ਮੂੜ ਕੇ ਖੋਤਾ ਹੈਗਾ।
ਉਹ ਖੋਪਾ ਹੈਗਾ ਆ। ਚੱਲ ਚਲੀਏ।
ਦੀਦੀ ਤੇਰਾ ਦੇਵਰ ਦੀਵਾਨਾ, ਹੋਏ ਰਾਮ ਕੁੜੀਆਂ ਕੋ ਟਾਲੇ ਜਾਣਾ।
ਦੀਦੀ ਤੇਰਾ ਦੇਵਰ ਦੀਵਾਨਾ, ਹਾਏ ਰਾਮ ਕੁੜੀਆਂ ਕੋ ਡਾਲੇ ਜਾਣਾ। ਉਹ ਪਾਗਲਾ, ਪਹਿਲਾਂ ਮੈਨੂੰ ਇਹ ਦੱਸ, ਆ ਤੇਰੇ ਹੈਦਾਂ ਦੇ ਇਸ਼ਾਰੇ ਕਿੰਨੇ ਹੋਰ ਹੋਏ?
ਕਿਆ ਗੱਲ? ਰਲਾ ਮਲਾ ਕੇ ਇੱਕ ਦੋ ਤਿੰਨ ਚਾਰ ਇਸ਼ਾਰੇ ਹੋਰ ਇਦਾਂ ਦੇ।
ਉਹ ਤੂੰ ਮੇਰੇ ਬਾਰੇ ਕੀ ਸੋਚਿਆ ਫੇ?
ਸਿੱਧਾ ਚੰਡੀਗੜ੍ਹ ਪੀਜੀਆਈ।
ਓਏ ਹੁਣ ਕੀ ਹੋਇਆ ਓਏ?
ਤਾਇਆ ਉਹ ਲੈ ਕੇ ਆਇਆ ਜਿਹੜਾ ਸੱਤ ਟੁੱਕ ਜਿਹਾ ਹੁੰਦਾ, ਸੱਤ ਟੁੱਕ ਜਿਹਾ, ਕੰਘੀ ਚ ਲਾਠੀ।
ਕੀ? ਕੰਘੀ ਚ ਲਾਠੀ। ਗੱਲ ਹੈਗੀ ਏਦਾਂ, ਚਾਹੇ ਕਰ ਗੁੱਸਾ ਚਾਹੇ ਕਰ ਗਿਲਾ, ਜਿਹੜੀ ਕੰਘੀ ਚ ਲਾਠੀ ਉਹ ਤਾਂ ਘਰੇ ਰਹਿ ਗਈ, ਘਰੇ
ਕਿਆ ਗੱਲ ਹੋਈ? ਹਾਂ, ਤਾਇਆ ਕੰਘੀ ਚ ਲਾਠੀ ਘਰੇ ਰਹਿ ਗਈ, ਹੁਣ ਕੁੜੀ ਦੇ ਸਿਰ 'ਚ ਪਾਥੀ ਫੇਰ।
ਘਰੇ ਰਹਿ ਗਈ। ਓਏ ਉਹ ਤੂੰ ਕੁੜੀ ਨਾ ਕਹਿ,
ਕੁੜੀ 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 ਕੁੜੀ।
ਤੂੰ ਕੁੜੀ ਨਾ ਕਹਿ, ਤੇਰਾ ਵਿਆਹ ਰੁਕ ਜਾਣਾ।
ਪ੍ਰਧਾਨ ਜੀ ਕਹਿੰਦਾ ਤੇਰਾ ਵਿਆਹ ਰੱਖ ਜਾਣਾ, ਤੂੰ ਕੁੜੀ ਨਾ ਕਹਿ।
ਹਾਂ।
ਇਹਨੂੰ ਪੁੱਛਣੇ ਵਾਲਾ ਹੋਵੇ ਜਦ ਤੱਕ ਲਾਵਾਂ ਨਹੀਂ ਹੁੰਦੀਆਂ, ਭਾਵੇਂ ਭੂਆ ਕਹੀ ਜਾ।
ਓਏ ਉਹ ਗੱਲ ਸੁਣ ਮੇਰੀ, ਪਹੁੰਚ ਗਏ ਧੁਰ, ਪਹੁੰਚ ਗਏ।
ਲਾਮਾ ਤੇ ਬਾਅਦ ਦੀ ਗੱਲ ਪਹੁੰਚ ਗਏ ਬੱਲੇ ਹੋ ਤੇਰੇ। ਐਦਾਂ ਕਰ, ਤੀਲਾਂ ਦੀ ਡੱਬੀ ਲਿਆ ਕੇ ਦੇ, ਅੱਗ ਲਾਣੀ ਆ ਅਸਤਬਾਜੀ ਨੂੰ,
ਹਾਂ, ਉਹ ਕਿਆ ਕਰਨੀ ਓਏ? ਓਏ ਉਹ ਕਾਹਨੂੰ ਓਏ? ਅੱਛਾ, ਜਿਹੜੀ ਖੁਸ਼ੀ ਮਨਾਣੀ ਹੈ।
ਖੁਸ਼ੀ ਖੁਸ਼ੀ ਪਤਾ ਲੱਗ ਜਵੇ।
ਇੱਥੇ ਬਹਿ ਜਾਈ, ਇੱਥੇ ਨਾ ਤੇਰੀਆਂ ਸਾਲੀਆਂ ਨੇ।
ਆਹੋ ਲੈ ਜਾਣਦਾ ਮੈਂ ਸਾਲੀਆਂ ਕੌਣ ਹੁੰਦੀਆਂ।
ਤੇਰਾ ਤਾਂ ਵਿਆਹ ਹੀ ਪਹਿਲੀ ਵਾਰੀ ਹੋਣ ਲੱਗਾ ਓਏ।
ਲੈ ਜੇ ਮੇਰਾ ਪਹਿਲੀ ਵਾਰੀ ਹੋਣ ਲੱਗਾ, ਲੋਕਾਂ ਦੇ ਹੁੰਦੇ ਦੇਖੇ ਮੈਂ ਪਾਰਟੀ ਦੀਆਂ ਚਾਚੀਆਂ ਤਾਈਆਂ,
ਕੌਣ ਹੁੰਦੀਆਂ ਸਾਲੀਆਂ ਵੇ? ਓਏ ਪਾਰਟੀ ਦੀਆਂ ਭੈਣਾਂ ਹੁੰਦੀਆਂ, ਉਹਨਾਂ ਨੂੰ ਮੰਗਣਾ ਲੌਂਗ ਲੈ ਕੇ ਛੱਲੇ ਮੁੰਦੀਆਂ।
ਉਹਨੇ ਕੀ ਮੰਗਣਾ? ਆਹੋ
ਤੈਂ ਕਹਿਣਾ ਤਾਇਆ ਗਿਆ ਸ਼ਹਿਰ ਨੂੰ, ਟਰੱਕ ਨੂੰ ਲੱਗ ਜਾਂਦਾ ਚਾਬੀਆਂ ਤਾਏ ਦੇ ਕੋਲ, ਤਾਇਆ ਆਉਂਗਾ ਤੇ ਲੌਂਗ ਲੈ ਜੀਆਂ ਆਉਂਗਾ।
ਟਰੰਕ ਗਿਆ ਸ਼ਹਿਰ ਨੂੰ, ਤਾਏ ਨੂੰ ਲੱਗ ਗਿਆ ਜਾਂਦਾ।
ਉਹ ਤਾਇਆ ਗਿਆ ਸ਼ਹਿਰ ਨੂੰ, ਟਰੱਕ ਨੂੰ ਲੱਗ ਜਾਂਦਾ
ਤਾਇਆ ਗਿਆ ਸ਼ਹਿਰ ਨੂੰ, ਟਰੰਕ ਨੂੰ ਲੱਗ ਗਿਆ ਜਾਂਦਾ, ਤਾਇਆ ਆਊਗਾ, ਤਾਇਆ ਆਪੇ ਆ ਕੇ ਦਊਂਗਾ।
ਲੌਂਗ ਲੈ ਜੀਆਂ।
ਇਹ ਤੈਨੂੰ ਪਤਾ ਹੋਊਗਾ ਤੈਂ ਕਿਆ ਦੇਣਾ ਹੈ।
ਇੱਥੇ ਬਹਿ ਜਾ।
ਲੈ ਬਹਿ ਗਿਆ, ਭੇਜ ਦੇ।
ਮੈਂ ਕਿਹਾ ਭੈਣ ਮੰਨਤ,
ਮੈਂ ਕਿਹਾ ਹਾਂ ਭੈਣ।
ਮੈਂ ਕਿਹਾ ਪਿੰਡ ਦੇ ਵਿੱਚ ਬਰਾਤ ਆ ਗਈ ਆ, ਚੱਲ ਆਪਾਂ ਜੀਜਾ ਵੇਖ ਆਈਏ। ਮੈਂ ਕਿਹਾ ਮੇਰੀ ਗੱਲ ਸੁਣ ਪਹਿਲਾਂ।
ਹਾਂਜੀ।
ਮੈਂ ਕਿਹਾ ਜਦੋਂ ਆਪਣੇ ਘਰ ਰਿਸ਼ਤਾ ਲੈ ਕੇ ਆਏ ਸੀ ਨਾ, ਮੈਂ ਕਿਹਾ ਉਦੋਂ ਤਾਂ ਗੱਲ ਹੋਈ ਸੀ ਕਿ ਬਰਾਤ ਦੇ ਪੂਰੇ ਪੰਦਰਾਂ ਬੰਦੇ ਆਣੇ ਚਾਹੀਦੇ ਆ। ਮੈਂ ਕਿਹਾ ਮੇਰੀ ਗੱਲ ਸੁਣ, ਚਲਾ ਮੁੰਡੇ ਤਾਂ ਆਏ ਭੰਗੜਾ ਪਾਉਣ ਤੇ ਆ ਬਜ਼ੁਰਗ ਆਏ ਮਿਲਣੀ ਕਰਨ ਵਾਸਤੇ। ਮੈਂ ਕਿਹਾ ਇੰਨੀਆਂ ਬੁੜੀਆਂ ਕੀ ਕਰਨ ਆ ਗਈਆਂ?
ਇਹ ਤੁਹਾਨੂੰ ਪਿੱਟਣ ਆਈਆਂ ਆ।
ਮੈਂ ਕਿਹਾ ਮੇਰੀ ਗੱਲ ਸੁਣ, ਇੰਨੀ ਬਰਾਤ ਦੇ ਵਿੱਚ ਜੀਜੇ ਨੂੰ ਪਛਾਣਾਂਗੇ ਕਿੱਦਾਂ?
ਮੈਂ ਕਿਹਾ ਮੇਰੀ ਗੱਲ ਸੁਣ। ਮੈਂ ਕਿਹਾ ਜੀ ਤੋਂ ਬਟਨੇ ਦੀ ਸਮੈਲ ਆਂਦੀ ਉਹੀ ਜੀਜਾ ਹੋਣਾ, ਮੈਨੂੰ ਮੰਮੀ ਨੇ ਦੱਸਿਆ ਸੀਗਾ।
ਆਹ ਜਿਸ ਕੁੱਤੀ ਦੀ ਜ਼ਿਆਦੇ ਸੁੰਘਣ ਸ਼ਕਤੀ, ਉਸ ਕੁੱਤੀ ਨੂੰ ਛੱਡੋ।
ਮੈਂ ਕਿਹਾ ਮੇਰੀ ਗੱਲ ਸੁਣ, ਮੈਨੂੰ ਤਾਂ ਇੱਥੋਂ ਕੀ ਆਂਦੀ ਆ, ਪਹਿਲਾਂ ਤੂੰ ਆਵਾਜ਼ ਮਾਰ ਕੇ ਵੇਖ।
ਮੈਂ ਕਿਹਾ ਪਹਿਲਾਂ ਮੈਂ ਆਵਾਜ਼ ਮਾਰਾਂ। ਮੈਂ ਕਿਹਾ ਮੈਂ ਸੁੰਘ ਕੇ ਦੇਖਦੀ ਆ ਜੀਜਾ ਆਹੀ ਆ।
ਆਹ ਡਾਬਰਮੈਨ ਕੁੱਤੀ ਤੂੰ ਹੀ ਲੱਗਦੀ ਆ।
ਮੈਂ ਕਿਹਾ ਵੇ ਜੀਜਾ ਵੇ,
ਆਹ ਦੇਖ ਲਾ, ਹਜੇ ਵਿਆਹ ਨੂੰ ਲੇਟ ਵਾ, ਦੀਵਾਲੀ ਵੀ ਲੰਘ ਗਈ। ਕਿੱਦਾਂ ਸਾਲੇ ਕੁੜੀ ਤੋਰਨੇ ਦੇ ਚੱਕਰ 'ਚ ਪਟਾਕੇ ਚਲਾਈ ਜਾਂਦੇ, ਅਸਤਬਾਜ਼ੀਆਂ ਚਲਾਈ ਜਾਂਦੇ।
ਮੈਨੂੰ ਲੱਗਦਾ ਜੀਜੇ ਨੂੰ ਉੱਚਾ ਸੁਣਦਾ, ਇੱਕ ਵਾਰੀ ਫੇਰ ਆਵਾਜ਼ ਮਾਰ ਕੇ ਦੇਖਦੀ ਆ। ਮੈਂ ਕਿਹਾ ਵੇ ਜੀਜਾ ਵੇ।
ਆ ਪਿੰਡ ਦੇ ਵਿੱਚ ਬਰਾਤ ਵੀ ਆ ਗਈ, ਬੁੜੀ ਹਜੇ ਪਾਥੀਆਂ ਪੱਥਣੇ ਤੇ ਨਹੀਂ ਹਟਦੀ, ਰਾਤ ਨੂੰ ਵੀ ਪਾਥੀਆਂ ਥੱਪ ਥੱਪ ਪੱਥੀ ਜਾਂਦੀ ਏ।
ਮੈਂ ਕਿਹਾ ਭੈਣ ਜੀਜਾ ਮੇ- ਮੈਂ ਕਿਹਾ ਭੈਣ ਜੀਜਾ ਮੇਰੇ ਨਾਲ ਬੋਲਿਆ ਨਹੀਂ, ਤੂੰ ਹੀ ਆਵਾਜ਼ ਮਾਰ ਕੇ ਦੇਖ ਲਾ।
ਘਰ ਤਾਂ ਤੇਰੀ ਬਾਰਾਂ ਫੁੱਟ ਦੀ ਜਵਾਨ ਹੁੰਦੀ ਉਦਾਂ, ਚਲ ਮੈਂ ਹੀ ਆਵਾਜ਼ ਮਾਰਦੀ ਆ। ਮੈਂ ਕਿਹਾ ਵੇ ਜੀਜਾ,
ਆਹ ਉੱਤੇ ਟੋਪੀ ਲਾ ਕੇ ਮਾਮਾ ਹੱਸੀ ਜੇ ਨਾ, ਦੱਸਦਾ ਨਹੀਂ ਤੇਰੇ ਪੈਣੀ ਐ। ਨਿਕਲ ਗਈ ਭੂਆ, ਰਹਿ ਗਿਆ ਭਤੀਜਾ।
ਓਏ ਬਿਮਾਰੀ ਪੈਣਾ ਨਾ ਹੋਵੇ ਤਾਂ। ਮੈਂ ਕਿਹਾ ਜੀਜਾ ਜੀ ਹਾਏ।
ਤੁਹਾਡਾ ਕੁਝ ਦੁਖਦਾ ਆ ਜੀ?
ਓਏ ਬਿਮਾਰੀ ਪੈਣਿਆ। ਮੈਂ ਕਿਹਾ ਤੁਸੀਂ ਸਾਨੂੰ ਪਛਾਣਿਆ ਨਹੀਂ।
ਤੁਹਾਡੀ ਨੰਬਰ ਪਲੇਟ ਪਤਾ ਨਹੀਂ ਕਿੱਥੇ ਆ।
ਓਏ ਬਿਮਾਰੀ ਪੈਣਿਆ, ਮੈਂ ਤੁਹਾਡੀ ਸਾਲੀ।
ਆ ਤੁਸੀਂ ਸਾਲੇ ਆ ਜੀ?
ਮੈਂ ਕਿਹਾ ਮੈਂ ਤੇਰੀ ਛੋਟੀ ਸਾਲੀ।
ਤੂੰ ਸਾਲੀ? ਤੂੰ ਮੈਨੂੰ ਸਾਲੀ ਨਹੀਂ ਲੱਗਦੀ, ਤੂੰ ਤਾਂ ਮੈਨੂੰ ਕਾਲੀ ਮਾਤਾ ਹੀ ਲੱਗਦੀ ਆ।
ਆਹੋ। ਮੈਂ ਕਿਹਾ ਫੇਰ ਕੀ ਲੱਗਦੀ ਆ? ਓਏ ਬਿਮਾਰੀ ਪੈਣਾ ਨਾ ਹੋਵੇ ਤਾਂ।
ਵੀਹ ਵਾਰੀ ਕਿਹਾ ਚੋਰੀ ਨਾ ਕਰਿਆ ਕਰ,
ਮੈਂ ਕਿਹਾ ਮੈਂ ਤੇਰੀ ਸਾਲੀ।
ਅੱਧੀ ਘਰ ਆਲੀ।
ਓਏ ਬਿਮਾਰੀ ਪੈਣਿਆ, ਤੇ ਤੁਸੀਂ ਮੇਰੇ ਜੀਜਾ ਜੀ।
ਐਦਾ ਲਿੰਗ ਬਲਿੰਗ ਨਹੀਂ ਬਣਦੇ, ਸਿੱਧਾ ਰਿਸ਼ਤਾ ਬਣਾਇਆ ਕਰੋ ਸਿੱਧਾ।
ਮੈਂ ਕਿਹਾ ਫੇਰ ਕਿੱਦਾਂ ਬਣਦਾ? ਮੈਂ ਕਿਹਾ ਮੈਂ ਸਾਲੀ ਤੇ ਤੂੰ ਮੇਰਾ ਜੀਜਾ।
ਤੂੰ ਮੇਰੀ ਸਾਲੀ,
ਮੈਂ ਤੇਰੀ
ਮੈਂ ਤੇਰੀ ਸਾਲੀ।
ਮੈਂ ਤੇਰਾ ਸਾਲਾ।
ਓਏ ਬਿਮਾਰੀ ਪੈਣਿਆ, ਵੀ ਇਹ ਕਿਹੜਾ ਰਿਸ਼ਤਾ ਹੋਇਆ?
ਇਹ ਰਿਸ਼ਤਾ ਨਹੀਂ ਹੈਗਾ।
ਨਹੀਂ।
ਇੱਥੇ ਕੀ ਕਰਨਾ ਹੀ ਆ?
ਮੈਂ ਕਿਹਾ ਜੀਜਾ ਜੀ, ਅਸੀਂ ਆਈਆਂ ਤੇ ਤੋਂ ਲੌਂਗ ਲੈਚੀਆਂ ਲੈਣ।
ਲੌਂਗ ਲੈਚੀਆਂ ਲੈਣੀਆਂ?
ਆਹੋ, ਲੌਂਗ ਤੇ ਲੈਚੀਆਂ।
ਲੌਂਗ ਤਾਇਆ ਗਿਆ ਸ਼ਹਿਰ ਨੂੰ, ਤਾਇਆ ਲਾ ਗਿਆ ਟਰੰਕ ਨੂੰ ਜਾਂਦਾ, ਤਾਇਆ ਆਉਂਗਾ, ਤਾਇਆ ਆ ਕੇ ਦਊਂ।
ਅੱਛਾ, ਤਾਂ ਲੌਂਗ ਲੈਚੀਆਂ ਹੈ ਨਹੀਂ।
ਹੈ ਨਹੀਂ
ਮੈਂ ਕਿਹਾ ਸਾਡੇ ਪਿੰਡ ਦੇ ਵਿੱਚ ਇੱਕ ਹੋਰ ਆਵਾਜ਼ ਆ।
ਲਫਾਫੇ ਚੁਗਣੇ ਦਾ।
ਓਏ ਬਿਮਾਰੀ ਪੈਣਿਆ, ਛੰਨ ਪਾਉਣ ਦਾ।
ਹਾਂ, ਇਹ ਤੂੰ ਅੰਨੀ ਹੋ ਗਈ ਜੋ ਐਡੇ ਐਡੇ ਲੈਂਟਰ ਪਾਏ ਉਹ ਛੰਨਾ ਜਲ ਗਈਆਂ, ਸੰਦ ਵੀ ਵਿੱਚੇ ਜਲ ਗਏ।
ਓਏ ਬਿਮਾਰੀ ਪੈਣਿਆ, ਉਹ ਛੰਨ ਦੀ ਗੱਲ ਨਹੀਂ ਕਰਦੀ ਮੈਂ, ਤੂੰ ਤੱਕ ਤੂਤੀਆਂ ਬੁਝਾਰਤਾਂ ਦੀ ਗੱਲ ਕਰਦੀ।
ਹਾਂ, ਪਹਿਲਾਂ ਤੂੰ ਪਾ, ਕਰ ਲਓ ਕਰ ਲਓ।
ਮੈਂ ਸਲਾਹ ਕਰ ਲਵਾਂ ਆਪਣੀ ਭੈਣ ਨਾਲ? ਮੈਂ ਕਿਹਾ ਦੀਦੀ, ਪਹਿਲਾਂ ਛੰਨ ਮੈਂ ਪਾਉਣਾ।
ਮੈਂ ਕਿਹਾ ਨਹੀਂ, ਪਹਿਲਾਂ ਮੈਂ ਪਾਉਣਾ,
ਨਹੀਂ, ਉਹ ਪਹਿਲਾਂ ਮੈਂ ਪਾਉਣਾ।
ਪਹਿਲਾਂ ਮੈਨੂੰ ਪਾਣ ਦੋ।
ਮਾਰ ਕੇ ਚਪੇੜ ਨਾ ਤੈਨੂੰ ਉਹ ਨਵਾਂ ਸ਼ਹਿਰ ਵਾਲੇ ਪੁਲ ਤੇ ਤੱਕ ਕੇ ਮਾਰੂੰਗੀ ਰਹਾਮ ਜਾਦੀਏ।
ਇਹ ਉਰੇ ਆਓ, ਏ ਇਹ ਉਰੇ ਆਓ, ਉਰੇ ਆਓ।
ਪਹਿਲਾਂ ਮੈਂ ਪਾਉਣਾ।
ਮੈਂ ਕਿਹਾ ਪਹਿਲਾਂ ਤੂੰ, ਪਹਿਲਾਂ ਇਹਨੂੰ ਪਾਣ ਦੇ, ਮੈਂ ਤਾਂ ਆਂਦੀ ਨਹੀਂ ਸੀ, ਮੈਨੂੰ ਧੱਕੇ ਨਾਲ ਲੈ ਕੇ ਆਈ ਹੋਈ।
ਇਹ ਠਹਿਰ। ਇਹ ਤੁਸੀਂ ਤੁਸੀਂ ਦੋਏ ਜਣੀਆਂ ਰਹਿਣ ਦਿਓ, ਪਹਿਲਾਂ ਮੈਂ ਹੀ ਪਾ ਦਿੰਦਾ ਆ।
ਓਏ ਬਿਮਾਰੀ ਬਣਿਆ, ਜੀਜਾ ਜੀ ਪਹਿਲਾਂ ਮੈਂ ਪਾਉਣੀ ਆ।
ਪਾ ਲਓ।
ਮੈਂ ਕਿਹਾ ਛੰਨ ਭਰਾ ਕੇ ਆਈਏ ਜਾਈਏ, ਛੰਨ ਭਰਾ ਕੇ ਠੂਠੀ।
ਛੰਨ ਪਰਾਗੇ ਆਈਏ ਜਾਈਏ, ਛੰਨੇ ਅੱਗੇ ਠੂਠੀ।
ਆ ਵੇਖੋ ਪਿੰਡ ਵਾਲਿਓ, ਮੇਰੇ ਜੀਜੇ ਦੀ ਬਾਂਦਰ ਵਰਗੀ ਬੂਥੀ।
ਆਹੋ, ਆਹ ਬਾਂਦਰ ਵਰਗੀ ਬੂਥੀ।
ਹਾਂਜੀ, ਆਫ ਕੋਰਸ।
ਅੱਜ ਕੁੜੀ ਤੁਸੀਂ ਬਾਂਦਰ ਨਾਲੇ ਤੋਰਨੀ ਆ।
ਓਏ ਬਿਮਾਰੀ ਪੈਣਾ, ਛੰਨ ਦਾ ਜਵਾਬ ਦੋ।
ਕਹਿ ਇਹ ਕਹਿ ਛੰਨ ਪਰਾਗੇ ਆਈਏ ਜਾਈਏ,
ਛੰਨ ਭਰਾ ਕੇ ਆਈਏ ਜਾਈਏ,
ਛੰਨ ਪਰਾਗੇ ਆਈਏ ਜਾਈਏ।
ਛੰਨ ਭਰਾ ਕੇ ਆਈਏ ਜਾਈਏ।
ਦੋਏ ਜਣੀਆਂ ਸਲਾਹ ਕਰ ਲਓ, ਐਦੇ ਆਈਏ ਕਿ ਚਿੱਟਾ ਲਾ ਕੇ ਆਈਏ?
ਕਾਦੀ? ਓਏ ਬਿਮਾਰੀ ਪੈਣਾ।
ਕੀ ਗੱਲ ਹੋਈ?
ਮੈਂ ਕਿਹਾ ਜੀਜਾ ਜੀ, ਤੁਸੀਂ ਮੇਰੇ ਕਿਸੇ ਵਿਸ਼ੇ ਦਾ ਸਹੀ ਜਵਾਬ ਨਹੀਂ ਦਿੱਤਾ।
ਹਾਂਜੀ, ਇਹ ਵੀ ਨਹੀਂ ਕਰ।
ਨਹੀਂ।
ਕਹਿ ਛੰਨ ਪਰਾਗੇ ਆਈਏ ਜਾਈਏ, ਛੰਨੇ ਅੱਗੇ ਤੂਤ।
ਛੰਨ ਭਰਾ ਕੇ ਆਈਏ ਜਾਈਏ, ਛੰਨ ਦੇ ਤੂੰ ਤਾਂ
ਤੈਨੂੰ ਤੂਤ ਨਹੀਂ ਦੀਦਾ ਮਾਮੀ ਏ। ਕਹਿ ਛੰਨ ਪਰਾਗੇ ਆਈਏ ਜਾਈਏ, ਛੰਨੇ ਅੱਗੇ ਤੂਤ।
ਛੰਨ ਭਰਾ ਕੇ ਆਈਏ ਜਾਈਏ, ਛੰਨ ਦੇ ਅੱਗੇ ਤੂਤ।
ਉਠੋ ਡੱਬੂ ਕੁੱਤਿਆ, ਮੇਰੀ ਸਾਲੀ ਦੇ ਕੰਨ 'ਚ ਮੂਤ।
ਓਏ ਬਿਮਾਰੀ ਪੈਣਿਆ, ਉਹਦਾ ਕੰਨ ਆ ਕਿ ਬਾਥਰੂਮ ਆ?
ਲੈ ਹੈਗਾ ਤਾਂ ਬਾਥਰੂਮ ਹੀ, ਮਾਮੀ ਨੇ ਬਾਲ ਦੇ ਤਾਂ ਕਿਤੇ ਜਗਾਲੇ ਹੋ ਜਾ ਕੀਤੀ ਹੋ।
ਓਏ ਫਿਰ ਪੈਣਿਆ, ਟ੍ਰੈਂਡ ਚੱਲਦਾ ਨਿਊ ਆ, ਸ਼ਾਮੀ ਕਰਾ ਕੇ ਆਈ ਹੱਲੇ।
ਇਹ ਇਹ ਭੈਣ ਦੀਏ ਮਾਮੀਏ ਸਾਲੀਏ ਮੇਰੀਏ, ਆਪਣੇ ਵਾਲ ਦੇਖ ਲੈ ਕਿੱਦਾਂ ਦੇ ਆ।
ਵੀ ਕਿੱਦਾਂ ਦੇ ਹੋ ਗਏ ਇਹਦੇ ਵਾਲ?
ਕਿੰਨੇ ਪੈਸੇ ਲਾਏ ਵਾਲਾਂ ਤੇ?
ਪੱਚੀ ਸੌ ਰੁਪਈਆ।
ਪੰਜ ਹਜ਼ਾਰ ਵਾਲਾਂ ਤੇ ਲਾਤਾ, ਪੱਚੀ ਸੌ ਰੁਪਈਆ।
ਪੱਚੀ ਸੌ।
ਪੱਚੀ ਸੌ ਰੁਪਈਆ। ਇਹ ਤੇਰੇ ਵਾਲ ਐਦਾਂ ਦੇ ਜਿੱਦਾਂ ਪਰਾਲੀ 'ਚ ਕੁੱਤਾ ਘੁੰਮ ਗਿਆ ਹੁੰਦਾ।
ਆਹੋ। ਓਏ ਬਿਮਾਰੀ ਪੈਣਾ ਨਾ ਹੋਵੇ ਤਾਂ। ਮੈਂ ਕਿਹਾ ਜੀਜਾ ਜੀ, ਤੁਹਾਡੇ ਤੁਸੀਂ ਮੇਰੇ ਕਿਸੇ ਵੀ ਛੰਦ ਦਾ ਸਹੀ ਜਵਾਬ ਨਹੀਂ ਦਿੱਤਾ। ਤੁਹਾਡੇ ਕੰਨਾਂ 'ਚ ਕੀ ਆ?
ਮੈਲ।
ਓਏ ਉਹ ਤਾਂ ਚੌਵੀ ਘੰਟੇ ਰਹਿੰਦੀ ਆ।
ਆਹ, ਕੱਢ ਕੇ ਖਾ ਲਓ।
ਆ ਜਿਹੜੀਆਂ ਸੋਨੇ ਦੀਆਂ ਬਾਈਆਂ ਮੈਂ ਕਿਹਾ ਲਾ ਕੇ ਲੈ ਚੱਲੀ ਆ, ਤੁਹਾਡੇ ਸਿਰ 'ਚ ਮਾਰ ਚੱਲੀ ਪੰਜ ਸੌ ਜੁੱਤੀ।
ਵੀਰ ਬਲੀਆਂ, ਵੀਰ ਬਲੀਆਂ।
ਇੱਕ ਦੋ ਤਿੰਨ ਚਾਰ ਪੰਜ। ਮੈਂ ਕਿਹਾ ਤੁਹਾਡੇ ਨਾਲ ਕੌਣ ਆਇਆ?
ਤਾਇਆ, ਤਾਇਆ,
ਦੇਖੋ ਸੋਹਣਿਓ, ਪੰਜ ਸੌ ਉਹਨਾਂ ਦੀ। ਇੱਕ ਦੋ ਤਿੰਨ ਚਾਰ ਪੰਜ।
ਏ ਤਾਇਆ, ਤੂੰ ਮੁੜ ਕੇ ਨਹੀਂ ਆਇਆ। ਏ ਤਾਇਆ, ਤਲਿਆ ਤੇਰਾ ਪਾਟ ਜਵੇ ਕੱਛਾ,
ਉਹ ਆ ਮੇਰਾ ਬਿਆਂਦਣ ਪੁੱਤ ਰੋਂਦਾ।
ਹੋਰ ਤੁਹਾਡਾ ਪੇਰ ਹੁੰਦਾ।
ਓਏ ਕਿਆ ਹੋਇਆ, ਰੋਣਾ ਕਾਹਦੇ ਆ?
ਤਾਇਆ, ਇੱਥੇ ਆਈਆਂ ਸਾਲੀਆਂ, ਉਹਨੇ ਮੇਰੀਆਂ ਵੀਰ ਬੱਲੀਆਂ ਖੋਲ ਲਈਆਂ, ਮੇਰੇ ਸਿਰ 'ਚ ਪੰਜ ਸੌ ਜੁੱਤੀ ਮਾਰੀ।
ਕਿਆ ਹੋਇਆ? ਉਹਨਾਂ ਦਾ ਆਣਾ ਸੀਗਾ ਫੇਰ ਤੇਰੀਆਂ। ਤੂੰ ਮੇਰਾ ਨਾਂ ਲੈਣਾ ਸੀਗਾ ਓਏ।
ਜਿੱਲੇ ਤੇਰਾ ਨਾਂ ਲਿਆ ਪੂਰੀ ਹਜ਼ਾਰ ਮਾਰੀ।
ਅੱਛਾ
ਜੇ ਮੌਕੇ ਤੇ ਹੁੰਦਾ ਤੇਰੇ ਇਕੱਤੀ ਸੌ ਲਵਾਣੀ ਸੀ।
ਓਏ ਗੱਲ ਸੁਣ, ਟਾਈਮ ਹੋ ਗਿਆ ਬਹੁਤ।
ਕੁੜੀ ਚੱਕ ਲਿਓ।